ਪੁਲਿਸ ਪ੍ਰਸ਼ਾਸਨ ਨੂੰ ਸਾਰਾ ਪਤਾ ਕਿਹੜੀ ਗਲੀ, ਕਿਹੜੇ ਮਹੱਲੇ, ਕਿੱਥੇ ਕਿਹੜੇ ਬੰਦੇ ਵੇਚਦੇ ਆ, ਪੁਲਿਸ ਪ੍ਰਸ਼ਾਸਨ ਨੂੰ ਸਾਰਾ ਪਤਾ ਹੈ। ਸਾਡੀਆਂ ਭੈਣਾਂ, ਉਹਨਾਂ ਦੇ ਸੁਹਾਗ ਉੱਜੜ ਰਹੇ ਹਨ, ਮਾਵਾਂ ਦੀਆਂ ਕੁੱਖਾਂ ਖਾਲੀ ਹੋ ਰਹੀਆਂ ਹਨ ਤੇ ਨਿੱਕੇ ਨਿੱਕੇ ਨੰਨੇ ਨੰਨੇ ਬੱਚੇ ਜਿਨ੍ਹਾਂ ਦੇ ਸਿਰਾਂ ਤੋਂ ਪਿਓਆਂ ਦੇ ਸਾਏ ਉੱਠ ਰਹੇ ਹਨ। ਮਾਮਲਾ ਇਹ ਆ ਜੀ, ਹਰ ਰੋਜ਼ ਚਿੱਟੇ ਨਾਲ ਜਿਹੜੀਆਂ ਮੌਤਾਂ ਹੁੰਦੀਆਂ ਆ, ਨਸ਼ਾ ਚਿੱਟੇ ਨਾਲ, ਚਿੱਟਾ ਵੇਚਣ ਵਾਲਿਆਂ ਨੂੰ ਸਾਨੂੰ ਫੜਾਉਣ ਦੀ ਖਾਤਰ ਅੱਜ ਥਾਣਿਆਂ ਦੇ ਬੂਹੇ ਅੱਗੇ ਧਰਨੇ ਲਾਉਣੇ ਪੈ ਰਹੇ ਹਨ। ਸਾਡੀਆਂ ਭੈਣਾਂ, ਉਹਨਾਂ ਦੇ ਸੁਹਾਗ ਉੱਜੜ ਰਹੇ ਹਨ, ਮਾਵਾਂ ਦੀਆਂ ਕੁੱਖਾਂ ਖਾਲੀ ਹੋ ਰਹੀਆਂ ਹਨ ਤੇ ਨਿੱਕੇ ਨਿੱਕੇ ਨੰਨੇ ਨੰਨੇ ਬੱਚੇ ਜਿਨ੍ਹਾਂ ਦੇ ਸਿਰਾਂ ਤੋਂ ਪਿਓਆਂ ਦੇ ਸਾਏ ਉੱਠ ਰਹੇ ਹਨ। ਤੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਜਲੰਧਰ ਦੇ ਵਿੱਚ ਕਿਰਾਏ ਦੇ ਕਮਰੇ ਲੈ ਕੇ ਤੇ ਜਿਮਨੀ ਚੋਣਾਂ ਦੇ ਵਿੱਚ ਰੁੱਝੇ ਹੋਏ ਹਨ ਤੇ ਉਹਨਾਂ ਨੂੰ ਪੰਜਾਬ ਦੀ ਜਨਤਾ ਦਾ ਕੋਈ ਫਿਕਰ ਨਹੀਂ, ਸਿਰਫ ਵੋਟਾਂ ਦਾ ਫਿਕਰ ਆ ਵੀ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਚਿੱਟੇ ਨਾਲ ਮੌਤਾਂ ਹੁੰਦੀਆਂ ਆ ਤੇ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਸਿਵੇ ਬਲਦੇ ਆ। ਇਹ ਵੇਚਦੇ ਆ, ਮੈਂ ਜਿਨ੍ਹਾਂ ਦੇ ਨਾਂ ਲਿਖੇ ਆ, ਇਹ ਬੰਦੇ ਨਸ਼ਾ ਨਾ ਵੇਚਦੇ ਹੋਣ ਤੇ ਤੁਰੰਤ ਮੈਨੂੰ ਹੁਣੇ ਗ੍ਰਿਫਤਾਰ ਕਰਕੇ ਮੇਰੇ ਤੇ ਪਰਚਾ ਕੀਤਾ ਜਾਵੇ। ਪੁਲਿਸ ਨੂੰ ਆ ਮੈਂ ਸਭ ਕੁਝ ਲਿਖ ਕੇ ਲਾਇਆ, ਪੁਲਿਸ ਪ੍ਰਸ਼ਾਸਨ ਨੂੰ ਸਾਰਾ ਪਤਾ ਕਿਹੜੀ ਗਲੀ, ਕਿਹੜੇ ਮਹੱਲੇ, ਕਿੱਥੇ ਕਿਹੜੇ ਬੰਦੇ ਵੇਚਦੇ ਆ, ਪੁਲਿਸ ਪ੍ਰਸ਼ਾਸਨ ਨੂੰ ਸਾਰਾ ਪਤਾ ਹੈ। ਮੈਂ ਕਈ ਵਾਰ ਦੱਸ ਚੁੱਕਾ, ਮੇਰੀਆਂ ਦਰਖਾਸਤਾਂ ਗਈਆਂ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਡੀਐਸਪੀ ਸਾਹਿਬ ਭਿੱਖੀਵਿੰਡ ਨੂੰ ਮੈਂ ਬਿੱਲੇ ਬਾਰੇ ਦੱਸਿਆ, ਜਿਹੜਾ 800 ਮੀਟਰ ਦੀ ਦੂਰੀ ਤੇ ਡੀਐਸਪੀ ਦਫ਼ਤਰ ਭਿੱਖੀਵਿੰਡ ਦੇ 800 ਮੀਟਰ ਦੀ ਦੂਰੀ ਤੇ ਚੇਲਾ ਕਲੋਨੀ ਵੇਚਣ ਡਿਆ ਸ਼ਰੇਆਮ। ਮੈਂ ਦੱਸਣ ਦੇ ਬਾਵਜੂਦ ਵੀ ਉਹਨੇ ਇੱਕ ਵਾਰੀ ਮੇਰੇ ਕੋਲ ਮੋਹਿਤ ਕੁਮਾਰ ਨੂੰ ਫੋਨ ਕੀਤਾ ਸੀ ਵੀ ਆ ਬਿੱਲੇ ਨੂੰ ਫੜੋ, ਇਹ ਨਸ਼ਾ ਵੇਚਦਾ ਆ। ਤੇ ਮੋਹਿਤ ਕੁਮਾਰ ਨੇ ਤੇ ਮੇਰੇ ਮੁੰਡੇ ਨੂੰ ਇੱਥੇ ਅਰੈਸਟ ਕਰ ਲਿਆ ਸੀ। ਆ ਜਦੋਂ ਉਹ ਪਿੱਛੇ ਜਿਹੇ ਸਾਰਜ ਦੀ ਵੀਡੀਓ ਬਣਾਈ ਪੈਸਿਆਂ ਦੇ ਚੱਕਰ 'ਚ, ਤੇ ਇਹ ਜਦੋਂ ਪੁਲਿਸ ਵਾਲੇ ਜਿਹੜੇ, ਜਦੋਂ ਮੈਂ ਐਸਐਚਓ ਕੋਲੇ, ਉਹਨਾਂ ਆਂਦੇ ਵੀ ਇਹ ਖੱਫਣ ਬੋਲ ਪਿਆ ਪੰਜਾਬ, ਜੇ ਬੰਦਾ ਦੱਸਦਾ ਉਹਦੇ ਆਖੇ ਲਾ ਕੇ ਅਸੀਂ ਫੜ ਲਿਆ ਤੇ ਸਾਡੀ ਹੱਥ ਹੋਊਗੀ। ਮੈਨੂੰ ਉਹਦੇ ਥਾਣੇ ਦੇ ਵਿੱਚ ਜਦੋਂ ਵੜਦਾ ਤੇ ਬੜਾ ਭੈੜੀ ਅੱਖ ਨਾਲ ਵੇਹਦੇ ਆ, ਮੇਰੇ ਆਖੇ ਬੰਦਾ ਫੜਨ ਨੂੰ ਤਿਆਰ ਨਹੀਂ ਗੇ। ਜੇ ਮਜਬੂਰੀ ਵਾਸਤੇ ਮੈਂ ਇਹਨਾਂ ਦੇ ਸਾਹਮਣੇ ਕਿਸੇ ਬੰਦੇ ਦੀ ਰਿਕਾਰਡਿੰਗ ਕਰਕੇ ਸੁਣਾ ਦਿਆਂ, ਫੇਰ ਇਹ ਫੜਦੇ ਆ, ਉਹ ਵੀ ਤੁਹਾਨੂੰ ਮੈਂ ਦੱਸੂਗਾ ਜਿਹੜਾ ਬੰਦਾ ਫੜਿਆ ਰਿਕਾਰਡਿੰਗ ਕਰਕੇ। ਸਾਡੇ ਕੋਲ ਸਬੂਤ ਮੇਰੇ ਮੁੰਡੇ ਖੁਦ ਇਹਨਾਂ ਤੋਂ ਲੈਂਦੇ ਰਹੇ ਆ, ਹੋਰ ਵੀ ਲੋਕਾਂ ਨੂੰ ਦਿੰਦੇ ਆ। ਇਹਨਾਂ ਦੇ ਵਿੱਚ ਮੈਂ ਆ ਵੀ ਹੁਣ ਥੋੜੇ ਦਿਨ ਹੋਏ, 5-6 ਦਿਨ ਖੁਦ ਬਰਾਮਦ ਕਰਾਇਆ ਸਮਾਨ 45 ਗ੍ਰਾਮ ਪੁਲਿਸ ਨੂੰ ਨਾਲ ਲੈ ਜਾ ਕੇ, ਤੇ ਇਹਦੋਂ ਉੱਤੇ ਮੈਂ ਹੋਰ ਕੀ ਸਬੂਤ ਦੇ ਸਕਦਾ? ਹੁਣ ਮੈਂ ਇਹੋ ਮੰਗ ਕਰਦਾ ਆ ਵੀ ਜੇ ਪੁਲਿਸ ਪ੍ਰਸ਼ਾਸਨ ਆਂਦਾ ਜੋ ਸਾਨੂੰ ਪਤਾ ਨਹੀਂਗਾ, ਪੁਲਿਸ ਪ੍ਰਸ਼ਾਸਨ ਆਂਦਾ ਆ ਸਾਡਾ ਸਾਥ ਦਿਓ, ਖੱਪਣ ਬੋਲ ਪਿਆ ਥਾਣੇ ਦੇ ਬੂਹੇ ਅੱਗੇ ਆ ਕੇ ਬੈਠਾ ਸਾਥ ਦੇਣ ਡਿਆ ਵੀ ਆਹ ਬੰਦੇ ਨਸ਼ਾ ਵੇਚਦੇ ਆ, ਤੇ ਜਾ ਕੇ ਅਰੈਸਟ ਕਰੋ, ਫੜੋ ਉਹਨਾਂ ਨੂੰ। ਜੇ ਬੰਦੇ ਨਹੀਂ ਵੇਚਦੇ ਤੇ ਮੇਰੇ ਤੇ ਪਰਚਾ ਕਰੋ।
ਇਹ ਜਿਹੜੇ ਜਗਤਾਰ ਸਿੰਘ ਹੈ ਸਿੱਧਵਾਂ ਤੋਂ, ਇਹ ਜਿਹੜਾ ਕਹਿ ਰਿਹਾ ਵੀ ਇਹਨਾਂ ਨੇ ਬਿੱਲਾ ਦੂਜਾ ਸਾਡੇ ਦਾ ਰੇਡ ਕਰਨ, ਸਾਡੇ ਨਾਲ ਜਾਣ ਰੇਡ ਕਰਨ। ਸਾਡੇ ਵੱਲੋਂ ਰੋਜ਼ਾਨਾ ਪੁਲਿਸ ਪਾਰਟੀਆਂ ਕੈਸੋ ਤਹਿਤ ਰੇਡ ਕੀਤਾ ਜਾਂਦਾ, ਕਿਸੇ ਨੂੰ ਕੋਈ ਸਪੇਅਰ ਨਹੀਂ ਕੀਤਾ ਜਾਂਦਾ। ਜਿਹੜਾ ਤੇ ਵਾਰ-ਵਾਰ ਜੁਰਮ ਕਰਦਾ ਉਹਨਾਂ ਨੂੰ ਅਸੀਂ ਕਲੰਦਰਾ ਤਿਆਰ ਕਰਕੇ ਜੇਲੇ ਭੇਜਦੇ ਹਾਂ ਐਸਡੀਐਮ ਸਾਹਿਬ ਦੇ ਪੇਸ਼ ਕਰਕੇ। ਰੋਜ਼ਾਨਾ ਟੀਮਾਂ ਦੀ ਟੀਮਾਂ ਭੇਜ ਕੇ ਥਾਣੇ ਤੋਂ ਇਹਦੀ ਰਿਕਵਰੀ ਕੀਤੀ ਜਾਂਦੀ, ਵੱਧ ਤੋਂ ਵੱਧ ਪਰਚੇ ਦਰਜ ਕੀਤੇ ਜਾਂਦੇ ਆ। ਫਿਰ ਵੀ ਜਿਨ੍ਹਾਂ ਨੇ ਇਹਨਾਂ ਦਾ ਨਾਂ ਲੈ ਰਿਹਾ ਵਾ, ਇਹਨਾਂ ਦਾ ਵੈਰੀਫਾਈ ਕਰਨਾ ਕੋਈ ਜਾਤੀ 'ਚ ਨਹੀਂ ਹੈ, ਜੇ ਇਹ ਪਾਏ ਗਏ ਤੇ ਇਹਨਾਂ ਨੂੰ ਸਪੇਅਰ ਨਹੀਂ ਕੀਤਾ ਜਾਊਗਾ। ਨਹੀਂ ਜੀ, ਜੇ ਨਹੀਂ ਗਲਤ ਹੋਏ ਤਾਂ ਕੋਈ ਵੀ ਨਹੀਂ ਛੱਡਾਂਗੇ, ਕਦੀ ਵੀ ਨਹੀਂ ਛੱਡਾਂਗੇ। ਅਸੀਂ ਆਪਣੀ ਪੁਲਿਸ ਪਾਰਟੀ ਪੂਰੀ ਮੁਸਤੈਦੀ ਨਾਲ ਖੜਾਂਗੇ ਤੇ ਜਿਹੜੇ ਨੇ ਕਿਹਾ ਉਹਨਾਂ ਦੀ ਵੈਰੀਫਾਈ ਕਰ ਲੈਂਦੇ ਆ। ਨਹੀਂ ਕੋਈ ਕਿਸੇ ਨੂੰ ਜਿਹੜੇ ਤੇ ਪਹਿਲਾਂ ਤੁਹਾਨੂੰ ਦੱਸਿਆ ਵੀ ਰੋਜ਼ਾਨਾ ਚੇਲਾ ਕਲੋਨੀ ਜਾਂ ਇੱਥੇ ਰੋਜ਼ਾਨਾ ਰੇਡ ਕੀਤੇ ਜਾਂਦੇ, ਜਿਹੜੇ ਮਾੜੀ ਬਿਰਤੀ ਦੇ ਬੰਦੇ ਆ ਉਹਨਾਂ ਨੂੰ ਤੇ ਬਾਰ-ਬਾਰ ਜਿਹੜੇ ਜੁਰਮ ਕਰਦੇ ਉਹਨਾਂ ਨੂੰ ਭੇਜਿਆ ਜਾਂਦਾ, ਕਲੰਦਰਾ ਤਿਆਰ ਕਰਕੇ ਐਸਡੀਐਮ ਸਾਹਿਬ ਦੇ ਪੇਸ਼ ਕਰਕੇ ਜੇਲੇ ਭੇਜਿਆ ਜਾਂਦਾ। ਬਾਕੀ ਖੁਫੀਆ ਨਿਗਰਾਨੀ ਜਾਰੀ ਆ। ਜਿਹੜਾ ਵੀ ਮਤਲਬ ਤੁਹਾਨੂੰ ਪਤਾ ਐਨਡੀ ਦੀ ਜਿਹੜੀ ਰਿਕਵਰੀ ਆ ਜਾਂ ਜਿਸ ਤਰ੍ਹਾਂ ਵੀ ਹੈਗੀ ਆ, ਇਹ ਬੜੇ ਤਰੀਕੇ ਨਾਲ ਕੀਤੀ ਜਾਂਦੀ ਆ। ਇਸ ਤਰ੍ਹਾਂ ਨਹੀਂ ਹੈਗਾ ਵੀ ਫੜਿਆ ਤੇ ਕਰ ਲਿਆ ਜੀ। ਇਹਦੀ ਪੂਰੀ ਵੈਰੀਫਾਈ ਛਾਣਬੀਣ ਹੁੰਦੀ ਆ, ਸਰਚ ਕਰਕੇ ਜੇ ਦੋਸ਼ੀ ਪਾਏ ਗਏ ਇਹਨਾਂ ਨੂੰ ਸਪੇਅਰ ਨਹੀਂ ਕੀਤਾ ਜਾਊਗਾ ਜੀ। ਚਲੋ ਇਹ ਤਾਂ ਕਹਿਣ ਦੀਆਂ ਗੱਲਾਂ ਜੀ, ਜੇ ਕਰਾ ਦੇਗਾ ਅਸੀਂ ਤੇ ਜਾਣਾ, ਅਸੀਂ ਤੇ ਨਾਲ ਚੱਲ ਜਾਂਗੇ ਜੀ, ਕੋਈ ਪ੍ਰੋਬਲਮ ਨਹੀਂ। ਨਹੀਂ, ਪਹਿਲੋਂ ਬਾਰੇ ਮੈਨੂੰ ਨਹੀਂ ਪਤਾ ਜੀ ਇਹਨੇ ਕਿਹਨੂੰ ਫੜਾਇਆ ਤਾਂ ਕੀ ਕੀਤਾ ਜੀ, ਇਹਦੇ ਬਾਰੇ ਗਿਆਨ ਨਹੀਂ, ਪਰ ਅੱਜ ਤੱਕ ਕੋਈ ਸਪੇਅਰ ਨਹੀਂ ਕੀਤਾ ਜਾਊਗਾ ਹੁਣ।